ਕਸਿਕਾ ਹਾਲ ਬਾਈ ਜੀ ਠੀਕ ਠਾਕ ਹਾਂ ਮੈਂ ਤੁਹਾਡਾ ਆਪਣਾ ਫੌਜੀ ਰੌਂਤੇਵਾਲਾ ਤੇ ਅਮੀਰ ਕਰਦਾ ਕਿ ਤੁਸੀਂ ਸਾਰੇ ਭਰਾ ਠੀਕ ਠਾਕ ਹੀ ਹੋਵੋਗੇ ਹਨ ਅੱਜ ਕੁਛ ਚੋਨਾ ਲਾ ਕੇ ਥੋੜਾ ਜਿਹਾ ਰਹਿ ਗਿਆ ਸੀ ਬਿਲੇ ਹੋਏ ਸੀ ਮੈਂ ਚਲੋ ਕੁਝ ਵਿਚਾਰ ਪਟੰਦਰੇ ਕਰੀਏ ਭਰਾਵਾਂ ਨਾਲ ਕਿ ਕਾਫੀ ਦਿਨਾਂ ਦੇ ਕਈ ਮੁੱਦੇ ਚੱਲੀ ਤੁਰੇ ਆਉਂਦੇ ਆ ਇਕ ਦੇਖੀਦਾ ਫੇਸਬੁੱਕ ਤੇ ਕਿ ਚੱਲ ਰਿਹਾ ਵੀ ਕਬੱਡੀ ਦੇ ਵਿੱਚ ਨਸ਼ਾ ਤੇ ਕੋ ਸਾਡੇ ਭਰਾ ਕਹਿੰਦੇ ਵੀ ਕਬੱਡੀ ਚ ਨਸ਼ਾ ਹੈ ਨਹੀਂਗਾ ਜਾਣ ਕੇ ਬਦਨਾਮ ਕੀਤੀ ਜਾਂਦੀ ਹੈ। ਹੈਨਾ? ਬਾਈ ਜੀ ਕਿਹੜਾ ਪੱਖ ਪੂਰੀਏ, ਕਿਹੜਾ ਨਾਂ ਪੂਰੀਏ, ਕੀ ਕਹੀਏ? ਕਿ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਇਹੇ ਦੱਸ ਦਿਆਂ ਕਿ ਕਬੱਡੀ ਨੇ ਸਾਨੂੰ ਬਹੁਤ ਕੁਝ ਦਿੱਤਾ। ਹਣਾ ਸਭ ਤੋਂ ਵੱਡਾ ਨਾਂ ਦਿੱਤਾ ਤੇ ਨਾਂ ਦਾ ਕਰਕੇ ਦੁਨੀਆ ਤੇ ਭਰਾ ਯਾਰ ਦੋਸਤ ਮਿਲੇ ਬਹੁਤ ਕੁਝ ਮਿਲਿਆ ਰੱਬ ਤੇ ਕੋਈ ਗਿਲਾ ਸ਼ਿਕਵਾ ਨਹੀਂ ਕਿ ਕਬੱਡੀ ਕਰਕੇ ਜਿਹੜਾ ਕੁਝ ਮਿਲਿਆ ਹਨ ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਕਬੱਡੀ ਨੂੰ ਬਦਨਾਮ ਕਰੀਏ ਕਿਹੇ ਕਬੱਡੀ ਖੇਡੀ ਕਬੱਡੀ ਨੇ ਸਾਨੂੰ ਇੰਨਾ ਕੁਝ ਦਿੱਤਾ ਪਰ ਜਿਹੜਾ ਕੁਝ ਕਬੱਡੀ ਦੇ ਵਿੱਚ ਚੱਲ ਰਿਹਾ ਇਹ ਤੋਂ ਵੀ ਇਹ ਮੁਕਰਨ ਨਹੀਂ ਹੋ ਸਕਦਾ ਉਹ ਵੀ ਜੋ ਹੈ ਹੈ ਨਾ ਇਹਨੂੰ ਆਪਾਂ એમ ਨਹੀਂ ਕਹਿ ਸਕਦੇ ਵੀ ਹੈ ਵੀ ਨਹੀਂ ਤੇ ਕਿਉਂਕਿ ਆਪਾਂ ਦਾ ਕੁਸ ਵਰਤਿਆ ਨਹੀਂ ਭਰਾ ਗਰੂਫ ਹਨ ਦੀ ਗੋਲੀ ਹੁੰਦੀ ਸੀ ਉਦੋਂ ਇੱਕ ਜੋ ਸੱਚ ਹੈ ਤੇ ਉਹ ਕਦੇ ਜਿਆਦਾ ਠੰਡ ਹੁੰਦੀ ਸੀ ਤਾਂ ਉਹ ਲੈਂਦੇ ਰਹੇ ਆ ਇਹ ਨਹੀਂ ਕਹਿੰਦੇ ਕਿ ਨਹੀਂ ਲਿਆ ਕੁਝ ਤੇ ਬਾਕੀ ਹੁਣ ਜੋ ਚੱਲਦਾ ਇਸ ਤੋਂ ਪਹਿਲਾਂ ਇਹ ਡੈਕਟ ਹੋਏ ਸੀ ਕਿ ਮੈਨੂੰ ਅੰਦਾਜ਼ਾ ਨਹੀਂ ਮੈਨਰੇ 6k ਚ 5 6 4 ਚ ਕੁਛ ਇਦਾਂ ਕੇ ਪੈਸੇ ਕਾਫੀ ਜਦੋਂ ਲੁਧਿਆਣਾ ਟੈਸਟ ਹੋਏ ਸੀ ਮੈਂ ਵੀ ਦੇਖ ਕੇ ਆਇਆ ਸੀ ਉਹ ਟੈਸਟ ਉਹਦੇ ਵਿੱਚ ਬਹੁਤ 플레이 ਸਾਡੇ ਪੋਸਟ ਬਾਇ ਸੀ ਹੈਨਾ ਉਦੋਂ ਇੱਕ ਰੋਲਾ ਪਿਆ ਸੀ ਕਿ ਮੋਗੇ ਵਾਲਾ ਟੀਕਾ ਕਬੱਡੀ ਦਾ ਸਾਰੇ ਪੰਜਾਬ ਦੀ ਸੀ ਪਰ ਮੋਗੇ ਨੂੰ ਉਦੋਂ ਰੱਜ ਕੇ ਬਦਨਾਮ ਕੀਤਾ ਸੀ ਜਿਹਨੂੰ ਮੌਕੇ ਵਾਲਾ ਕਹਿੰਦੇ ਹੁੰਦੇ ਸੀ ਸ਼ਾਇਦ ਹੈਨਾ ਤੇ ਹੁਣ ਇੱਕ ਮੁੰਡਾ ਨਵਾਂ ਆਇਆ ਆਪਣੇ ਮੇਰੇ ਵੱਡੇ ਭਾਈ ਦਾ ਮੁੰਡਾ ਗੋਲੇ ਜਰਗ ਦਾ ਉਹਨੇ ਵਧੀਆ ਕਬੱਡੀ ਖੇਡੀ ਗੋਲੇ ਜਰਗ ਨੇ ਵੀ 7-8 ਸੀਨੀਅਰ ਸੀਗਾ ਥੋੜਾ ਤੇ ਉਹਦਾ ਮੁੰਡਾ ਵੀ ਹੁਣ ਬੋਡੀ ਬੁੱਡੀ ਵਧੀਆ ਬਣਾ ਰਿਹਾ ਇੱਕ ਲੋਕਾਂ ਲਈ ਜਿੱਦਾਂ ਬਗਨ ਰੋਲ ਮਾਡਲ ਬਣਿਆ ਹੋਇਆ ਤੇ ਜੇ ਉਹ ਕੁਝ ਕਹਿੰਦਾ ਤੇ ਮੇਰੇ ਹਿਸਾਬ ਨਾਲ ਵੀ ਉਹਦੀਆਂ ਗੱਲਾਂ 'ਚ ਵੀ ਕੋਈ ਸਚਾਈ ਹੋਊਗੀ ਜਿਹੜਾ ਉਹ ਠਕ ਠੋਕ ਕੇ ਕਹਿੰਦਾ ਹਨ ਤੇ ਜੇ ਉਹ ਕੁਝ ਦਿਖਾ ਰਿਹਾ ਜਿਹੜਾ ਕੁਝ ਉਹ ਦਿਖਾ ਰਿਹਾ ਉਹ ਕੱਲਾ ਉਹ ਨਹੀਂ ਦਿਖਾ ਰਿਹਾ ਮੇਰਾ ਵੀਰ ਉਹ ਆਮ ਟੂਰਨਾਮੈਂਟਾਂ ਦੇ ਲੋਕ ਦਿਖਾਉਂਦੇ ਆ ਉਹਨੇ ਉਹ ਪਲੇਅਰ ਕਰਕੇ ਦਿਖਾਇਆ ਕਰਕੇ ਆਪਾਂ ਉਹਨੂੰ ਮੁੱਦਾ ਬਣਾ ਲਾਂਗੇ ਕਿ ਉਹਨੇ ਪਲੇਅਰ ਬਣ ਕੇ ਯਾਰ ਉਹਨੂੰ ਚਾਹੀਦਾ ਨਹੀਂ ਸੀ ਬਾਕੀ ਮੈਂ ਵੀ ਕਹਿੰਨਾ ਕਿ ਬੈਂਕੇਵੀਰ ਤੈਨੂੰ ਇਹ ਗੱਲਾਂ ਨਹੀਂ ਚਾਹੀਦੀਆਂ ਤੂੰ ਕਬੱਡੀ ਤੋਂ ਤੇਰਾ ਪਹਿਲਾ ਨਾਂ ਬਣਿਆ ਹਣ ਪਰ ਯਾਰ ਜਿਹੜੀ ਜੋ ਹੈ ਹਨਾ ਜੋ ਲੋਕ ਦੱਸਦੇ ਵੀ ਆ ਤੇ ਕਈ ਵਾਰੀ ਟੂਰਨਾਮੈਂਟਾਂ ਦੇ ਜਾਇਦਾ ਤੇ ਅੱਖੀਂ ਵੀ ਦੇਖਿਆ ਹੈ ਉਹਦਾ ਹੁਣ ਨਾਂ ਆਪਾਂ ਕਹਿੰਦੇ ਨਾਂ ਲੈ ਯਾਰ ਪਲੇਰਾਂ ਦੇ ਬਈ ਨਾਂ ਲੈ ਕੇ ਕਿਹੜਾ ਦੁਸ਼ਮਣੀ ਪਾਉ ਕਿਸ ਨਾਲ ਜੋ ਹੁਣ ਕਬੱਡੀ ਦੇ ਵਿੱਚ ਚੱਲ ਰਿਹਾ ਇਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਆਪ ਉਹਦੇ ਤੇ ਨਹੀਂ ਬੋਲਦੇ ਕਿ ਨਕਲੀ ਕੋਚ ਜਿਸ ਨੇ ਕਦੇ ਕਬੱਡੀ ਦੇ ਲਵੇ ਲਾਉਣੇ ਵੀ ਨਹੀਂ ਖੜਕੇ ਦੇਖਿਆ ਚਪਾਟੇ ਨਹੀਂ ਮਾਰੇ ਹੁਣੇ ਡੰਡ ਨਹੀਂ ਮਾਰੇ ਹੁਣੇ ਤੇ ਜੇ ਉਹਨਾਂ ਦੀ ਪੈਂਟ ਲਵਾ ਕੇ ਦੇਖ ਲੋ ਤੇ ਫੁੱਲਾਂ ਵਾਲੀਆਂ ਨੀਕਰਾਂ ਹੋਣਗੀਆਂ ਉਹਨਾਂ ਦੇ ਨਾਲੇ ਵਾਲੀਆਂ ਅਸੀਂ ਉਹਨਾਂ ਨੂੰ ਕੋਚ ਬਣਾਤਾ ਠੀਕ ਹੈ ਉਹਨਾਂ ਦੀ ਰਹਿਣ ਮਰਜ਼ਾ ਦਾ ਹੈ ਠੀਕ ਸਾਡੀਆਂ ਟੀਮਾਂ ਖੇਡ ਰਹੀਆਂ ਜਿਨ੍ਹਾਂ ਨੂੰ ਕਬੱਡੀ ਬਾਰੇ ਪਤਾ ਹੀ ਨਹੀਂ ਬੋਲੂ ਕੌਣ ਕਬੱਡੀ ਦੇ ਵਿੱਚ ਸਾਨੂੰ ਪਤਾ ਕੀ ਕੁਝ ਚੱਲ ਰਿਹਾ ਹੁਣ ਖਤਮ ਕਿਉਂ ਲੱਗ ਜਾਣਗੇ ਮੇਰੇ ਅਰਗੇ ਨੂੰ ਵੀ ਤੂੰ ਬੋਲਿਆ ਸੀ ਕਿਉਂ ਬੋਲਿਆ ਯਾਰ ਇਹ ਤਾਂ ਸਾਡਾ ਭਰਾ ਸੀ ਹੈਨਾ ਤੇ ਮੇਰਾ ਵੀਰ ਕੋਈ ਵੀ ਬੰਦਾ ਆਪਣਾ ਪਰਿਵਾਰ ਪਾਲਦਾ ਕਬੱਡੀ ਨੇ ਬਹੁਤ ਕੁਛ ਦਿੱਤਾ ਉਹ ਉਹਦੀ ਹਰੇਕ ਬੰਦਾ ਫਿਕਰਮੰਦ ਪਰ ਜਿਹੜਾ ਹੋ ਰਿਹਾ ਉਹਦੇ ਤੇ ਬੋਲਣਾ ਨਹੀਂ ਚਾਹੁੰਦਾ ਕੁਝ ਹਨਾ ਅਸੀਂ ਇਹ ਕਹਿੰਨਾ ਕਿ ਸਾਨੂੰ ਸਭ ਕੋ ਮੇਰਾ ਯਾਰ ਛੱਡੋ ਆਪਾਂ ਕਿਉਂ ਐਵੇਂ ਜੇ ਬੋਲਾਂਗੇ ਤਾਂ ਕੋਈ ਗਲਤ ਹੋਊਗਾ ਪਰ ਬੋਲਣਾ ਚਾਹੀਦਾ ਮੇਰਾ ਵੀਰ ਅਨਸ਼ੇ ਵਾਲੇ ਮੁੱਦੇ ਵੀ ਠੀਕ ਹੋ ਜਾਣਗੇ ਨਸ਼ਾ ਕੋਈ ਜ਼ਿਆਦਾ ਨਹੀਂ ਪਾਵਰ ਬਤਾਉ ਦਵਾਈਆਂ ਹੁੰਦੀਆਂ ਮਾੜੀਆਂ ਮੋਟੀਆਂ ਲੈਂਦੇ ਆ ਹਨਾ ਉਸ ਇਹ ਅਸਲ ਦੇ ਵਿੱਚ ਸਭ ਤੋਂ ਪਹਿਲਾਂ ਦਾ ਨਖਲੀ ਕੋਚ ਬਾਹਰ ਨਿਕਲਣ ਤੋਂ ਸਾਰੇ ਕੋਈ ਠੀਕ ਹੋ ਗਏ ਇਹ ਮੁੱਦੇ ਤੇ ਆਓ ਇਹ ਪ੍ਰੋਮੋਟਰਾਂ ਨੂੰ ਕਹੋ ਕਿ ਭਾਈ ਸਾਹਿਬ ਜਿਨ੍ਹਾਂ ਦੇ ਕਹਿਣ ਤੇ ਤੁਸੀਂ ਬੰਦੇ ਬਾਹਰ ਬੁਲਾਉਣੇ ਆ ਯਾਰ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ 15-15 ਸਾਲ ਕਬੱਡੀ ਲਈ ਗਾਲੇ ਜਿਨ੍ਹਾਂ ਦੇ ਸਾਰੇ ਹਜੇ ਚੱਕਰ ਵੀ ਮੈਂ ਕੀ ਕਹਾਂ ਕਿ ਚਤੜਾਂ ਦੇ ਨਿਸ਼ਾਨ ਹੋਣਗੇ ਰੋੜਾਂ ਦੇ ਹਨਾ ਉਹ ਬੰਦਿਆਂ ਨੂੰ ਪੁੱਛੋ ਯਾਰ ਤੁਸੀਂ ਕਿ ਹਰਪ੍ਰੀਤ ਮਨੀਲਾ ਜੀ ਕੀ ਹਾਲ ਚਾਲ ਆ ਭਰਾ ਜੀ ਠੀਕ ਠਾਕ ਹੋ ਪਰ ਤੁਸੀਂ ਯਾਰ ਅਸੀਂ ਕਬੱਡੀ ਨੂੰ ਗਲਤ ਰਸਤੇ ਲਿਜਾਣ ਵਾਲੇ ਅਸੀਂ ਵੀ ਜ਼ਿੰਮੇਵਾਰ ਠੀਕ ਹੈ ਅਸੀਂ ਕਹ ਲੈਂਦੇ ਆ ਕਿ ਅਸੀਂ ਕਬੱਡੀ ਖੇਡ ਲਈ ਆਪਾਂ ਕਬੱਡੀ ਤੋਂ ਹੁਣ ਕੀ ਲੈਣਾ ਸਾਈਡ ਤੇ ਹੋ ਕੇ ਬਹਿ ਗਏ ਹੈਨਾ ਸਾਈਡ ਤੇ ਹੋ ਕੇ ਬਹਿ ਗਏ ਤਾਂ ਚੋਰਾ ਨੂੰ ਬਈ ਕਬੱਡੀ ਚ ਵੜਨ ਦਾ ਮੌਕਾ ਮਿਲ ਗਿਆ ਮੈਂ ਤਾਂ ਸਾਰੇ ਭਰਾਵਾਂ ਨੂੰ ਪੁਰਾਣੇ ਪਲੇਅਰਾਂ ਨੂੰ ਇਹੇ ਅਪੀਲ ਕਰਦਾ ਕਿ ਤੁਸੀਂ ਹਜੇ ਕਬੱਡੀ ਛੱਡੀ ਐ ਕਬੱਡੀ ਤੁਹਾਨੂੰ ਲੋਕ ਜਾਣਦੇ ਆ ਤੁਹਾਡੇ ਵੱਡੇ ਨਾਂ ਯਾਰ ਤੇ ਤੁਸੀਂ ਇਹਦੇ ਵਿੱਚ ਥੋੜਾ ਬਹੁਤਾ ਸਾਹ ਦੇ ਕੇ ਰਲ ਕੇ ਕੋਈ ਇੱਕ ਅੱਦੇ ਸਾਂ ਤੇ ਲੈਵ ਹੋ ਕੇ ਬੋਲੋ ਕਿ ਕਬੱਡੀ ਦੇ ਚੋਰ ਐ ਇਹਨਾਂ ਨੂੰ ਉਹ ਤੁਸੀਂ ਤਾਂ ਬਾਹਰ ਬੈਠਿਆ ਬਾਹਰ ਲਿਆ ਨੂੰ ਤੁਸੀਂ ਕਹਿ ਸਕਦੇ ਆ ਤੁਹਾਨੂੰ ਪਤਾ ਮੈਂ ਤਾਂ ਕਬੱਡੀ ਤੋਂ ਬਹੁਤ ਟਾਈਮ ਦਾ ਦੂਰ ਹੋਇਆ ਮੈਂ ਪਾਸੇ ਹਣਾ ਜਦੋਂ ਵੀ ਜਬੂਜੇ ਨਹੀਂ ਲੱਗਿਆ ਆਪਾਂ ਤਾਂ ਉਹਦੇ ਹੀ ਦਾ ਸੈਟ ਹੋ ਕੇ ਵੀ ਪਰਮਾਤਮਾ ਨੇ ਵਧੀਆ ਆਪਦੇ ਰੋਟੀ ਪਾਣੀ ਪਾਏ ਆ ਤੇ ਇੱਧਰ ਸੈਟਾ ਖੇਤੀਬਾੜੀ ਵਾਲੇ ਸਾਧਨਾ ਚ ਆ ਗਏ ਹਣਾ ਤੇ ਤੁਸੀਂ ਬੋਲੋ ਯਾਰ ਬਾਹਰ ਬੈਠਿਆ ਬਾਹਰ ਤਾਂ ਬੋਲੋ ਨਾ ਤੁਸੀਂ ਕਿ ਕੱਪ ਤੇ ਬੋਲੋ ਕਿ ਆ ਪਲੇਅਰ ਬਾਈ ਜਿਹੜੇ ਆਏ ਆ ਇਹ ਕੀ ਦੀ ਦਿਸ਼ਾ ਠਾਇਆ ਸਾਡੇ ਇੱਥੇ ਮੈਂ ਗੱਲ ਸੁਣੀ ਕਿਸੇ ਮੁੰਡੇ ਤੋਂ ਕਿ ਜਿਹੜੇ ਕੋਚ ਕਹਿੰਦੇ ਆ ਬਾਈ ਉਹ ਬਾਹਰਲੇ ਉਹ ਹੀ ਬੁਲਾਉਂਦੇ ਆ ਨਕਲੀ ਕੋਚ ਸਤਪਾਲ ਮਹੀਨੇ ਕਿਹਾ ਕਿ ਮੈਂ ਤਾਂ ਬਾਈ ਸੋਨੂੰ ਜਾਣਦਾ ਨਹੀਂ ਹਨਾ ਮੈਂ ਤਾਂ ਉਹਨਾਂ ਨੂੰ ਜਾਣਦਾ ਜਿਨ੍ਹਾਂ ਦੇ ਮੈਚ ਬੋਲੇ ਆ ਹਨਾ ਤੇ ਬਾਕੀ ਹਾਂ ਵੀਰੇ ਸਖਵਿੰਦਰ ਸ਼ਰਮਾ ਜੀ ਬਹੁਤ ਵਧੀਆ ਤੁਸੀਂ ਇਹ ਗੱਲ ਕਹੀ ਹੈ ਕਿ ਉਹ ਮੁੰਡੇ ਦੀ ਮੈਂ ਇੱਕ ਦੋ ਵਾਰੀ ਮੈਚ ਦੇਖੇ YouTube ਤੇ ਵੀ ਰਹੀ ਵੀਰੀ ਟੈਪੀ ਵਾਲਾ ਇਹ ਬੰਦਾ ਯਾਰ ਸਾਡੀ ਕਬੱਡੀ ਇਸੇ ਕਰਕੇ ਹੀ ਜਿੱਦਾਂ ਆਪਾਂ ਕਹਿ ਰਹੀਏ ਨਾ ਬੈਕ ਜਾ ਰਹੀ ਹੈ ਜਦੋਂ ਅਸੀਂ ਕਿਹਦੀ ਸਾਰ ਨਹੀਂ ਲੈਂਦੇ ਆ ਹੁਣ ਅਸੀਂ ਸੀਤੋ ਗੁੰਨੋਂ ਵਾਲੇ ਕੀ ਉਹ ਹੈਗੇ ਇਹਨਾਂ ਦੀ ਸਾਰ ਲੈ ਲਾਂਗੇ ਚੁੰਮੇ ਵਾਲੀ ਭਾਬੀ ਦੀ ਸਾਰ ਲੈ ਲਾਂਗੇ ਉਹਨਾਂ ਨੂੰ ਅਸੀਂ ਵਿਊ ਦੇਵਾਂਗੇ ਰੱਜ ਰੱਜ ਕੇ ਉਹਨਾਂ ਦੀਆਂ ਵੀਡੀਓ ਦੇਖਾਂਗੇ ਹੈਨਾ ਪਰ ਜਿਹਨੇ ਕਬੱਡੀ ਦੇ ਵਿੱਚ ਕੁਝ ਕਰਿਆ ਉਹਨੂੰ ਉਹਨੂੰ ਪੈਸੇ ਨਹੀਂ ਭੇਜਨੇ ਇਹਨਾਂ ਨੇ ਇਹਦਾ ఆర్ਕੈਸਟਰਾ ਵਾਲਿਆਂ ਨੂੰ ਬੁਲਟ ਬੁਲਟ ਲੈ ਕੇ ਦੇ ਜਾਂਦੇ ਜਦੋਂ ਆਉਂਦੇ ਇੱਥੇ ਇਹਨਾਂ ਨੂੰ ਤਾਂ ਉਹ ਹੀ ਜੇ ਕੰਮ ਚਾਹੀਦੇ ਹੁੰਦੇ ਆ ਬਾਈ ਇਹਦਾ ਬਾਜੇ ਬਜਵਾਉਂਦੇ ਆ ਜਨਰਲ ਟਾਈਮ ਕਹਿੰਦੇ ਬਾਂਦਰ ਨੱਚੀ ਜਾਂਦਾ ਡੋਗਰੀ বাজਾਈ ਜਾਂਦੇ ਆ ਜਦੋਂ ਛੋਡੇ ਚ ਬਾਂਦਰੀ ਵਾਲਾ ਕੰਮ ਹੈ ਜਦੋਂ ਤੁਸੀਂ ਇਹ ਜੀ ਤਾਂ ਥੋੜਾ ਜਿਹਾ ਲੱਤਾਂ ਜਵਾਬ ਦੇਗਾ ਉਸ ਤੋਂ ਬਾਅਦ ਤੁਸੀਂ ਕੌਣ ਹੈ ਉਹ ਨਵਾਂ ਮਿਲ ਜਾਂਦਾ ਹੈ ਨਾ ਮੈਂ ਹਰੇਕ ਇੰਟਰਵਿਊ ਚ ਹਰੇਕ ਚੀਜ਼ ਚ ਬੋਲਿਆ ਕਿ ਕਬੱਡੀ ਕਰਕੇ ਕਬੱਡੀ ਨੂੰ ਪਿਆਰ ਕਰਨ ਵਾਲੇ ਘੱਟ ਹੈ ਪੈਸਾ ਲਾ ਕੇ ਕਬੱਡੀ ਚ ਨਾਂ ਬਣਾਉਣ ਵਾਲੇ ਜ਼ਿਆਦਾ ਜੇ ਮੇਰਾ ਝੂਠ ਹੋਇਆ ਤਾਂ ਮੈਨੂੰ ਤੁਸੀਂ ਇਹ ਦੱਸ ਸਕਦੇ ਠੀਕ ਹੈ ਨਾ ਤੇ ਮੇਰਾ ਵੀਰ ਮੈਂ ਕੋਈ ਫੇਮ ਲੈਣ ਦੀ ਖਾਤਰ ਨਹੀਂ ਬੋਲਦਾ ਨਾ ਮੈਂ ਜਿੰਨਾ ਕੋ ਹੁੰਦਾ ਮੈਂ ਤੁਹਾਨੂੰ ਉਹ ਗੱਲ ਕਹਿਣਾ ਹੁੰਦਾ ਕਿ ਮੁੱਦਾ ਚੱਕਣ ਵਾਲਾ ਦਾ ਆਪਣਾ ਵੀਰ ਚੱਕਣ ਵਾਲਾ ਦਾ ਨਕਲੀ ਕੋਚਾਂ ਦਾ ਠੀਕ ਹੈ ਆਪਸ ਵਿੱਚ ਇਹ ਨਾਲ ਲੜੋ ਵਧੀਆ ਖੇਡਿਆ ਤੁਸੀਂ ਆਪਸ ਵਿੱਚ ਜਿਹੜਾ ਸੱਚਾ ਚਲੋ ਬੋਲਦਾ ਵੀ ਹੈ ਜੋ ਬੈਂਕੇ ਨੇ ਕਾਉਡੀ ਛੱਡੀ ਉਹਨੇ ਕੁਛ ਦੇਖ ਕੇ ਹੀ ਛੱਡੀ ਹੋਊਗੀ ਯਾਰ ਜਿਉ ਉਹ ਕਹਿੰਦਾ ਮੈਨੂੰ ਇੰਨੇ ਪੈਸੇ ਮਿਲਦੇ ਸੀ ਆਏ ਸੀ ਹਨਾ ਅੱਜ ਉਹ ਰੋਲ ਮਾਡਲ ਬਣਿਆ ਹੁਣ ਮਿਹਨਤ ਕਰ ਰਿਹਾ ਬੰਦਾ ਦਿਖਾ ਰਿਹਾ ਉਹਨੇ ਮਿਹਨਤ ਅਸੀਂ ਨਾ ਕਾਉਡੀ ਵਾਲੇ ਵੀ ਨਹੀਂ ਕਰੀ ਜਵੇਂ ਝੂਠ ਮਾਰੀ ਗਈ ਹੈ ਸਾਨੂੰ ਤਾਂ ਗੋਲ ਕੈਪਟਨ ਸੀ ਅਰਜਾਈ ਤੋਂ ਸੱਤੇ ਉੱਠ ਕੇ ਖੇਡ ਲੈਂਦੇ ਸੀ ਜਿਹੜਾ ਜਿਹਦਾ ਕਹਿ ਦਿੰਦਾ ਵੀ ਮੈਚਾਂ ਮੂਚਾਂ ਤੇ ਜ਼ੋਰ ਮਾਰ ਲੈਂਦਾ ਸੀ ਠੀਕ ਸੀ ਹਨਾ ਮੈਚ ਨਹੀਂ ਛੱਡਦੇ ਉਹ ਤਾਂ ਪਰ ਜਿੰਨੀ ਉਹ ਮੁੰਡਾ ਮਿਹਨਤ ਲਾ ਰਿਹਾ ਅਸੀਂ ਯਾਰ ਸਲੂਟ ਆ ਉਹਨੂੰ ਦਿਲੋਂ ਸਲੂਟ ਆ ਉਹਨੂੰ ਵੀ ਪਰ ਜਿਹੜਾ ਚਲੋ ਉਹਨੇ ਬੋਲਿਆ ਉਹਦਾ ਹੀ ਮੁੱਦਾ ਚੱਕ ਲੈਣਾ ਕਿ ਉਹ ਇੱਕ ਫੇਮਸ ਬੰਦਾ ਹੈ ਉਹ ਬੋਲੂਗਾ ਤਾਂ ਥੋੜਾ ਜਿਹਾ ਮੁੱਦਾ ਵੱਡਾ ਹੋਣਾ ਪਰ ਜੋ ਹੈ ਸੱਚ ਉਹਨੂੰ ਅਸੀਂ ਮੁੱਕਰ ਨਹੀਂ ਸਕਦੇ ਹੈ ਜ਼ਰੂਰ ਹੈ ਜੋ ਉਸ ਹੈ ਹਨਾ ਤੇ ਮੇਰਾ ਵੀਰ ਜੇ ਕਿਸੇ ਨੂੰ ਕੁਝ ਗਲਤ ਕਿਹਾ ਗਿਆ ਹੋਵੇ ਤਾਂ ਫੀਲ ਨਾ ਕਰਿਓ ਸੋਚਿਓ ਵਿਚਾਰਿਓ ਹਨਾ ਕਿ ਜੋ ਕਬੱਡੀ ਦੇ ਵਿੱਚ ਆ ਅਸੀਂ ਉਹਦੇ ਲਈ ਕੀ ਜ਼ਿੰਮੇਵਾਰ ਆ ਅਸੀਂ ਵੀ ਜ਼ਿੰਮੇਵਾਰ ਆ ਕਿੱਥੋਂ ਕਿ ਟਿੱਕਰ ਜ਼ਿੰਮੇਵਾਰ ਆ ਤੇ ਸਾਰੇ ਭਰਾਵਾਂ ਨੂੰ ਲਾਸਟ ਵਿੱਚ ਫਿਰ ਸਤਿ ਸ੍ਰੀ ਅਕਾਲ ਗੁੱਡ ਬਾਏ ਵੀਰ